ਸਤਿ ਸ੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਟਾਈਮ ਹੋ ਗਿਆ ਸ਼ਾਮ ਦੇ ਸਾਢੇ ਪੰਜ ਵਜੇ। ਅੱਜ ਦੀ ਡੇਟ ਹੈ ਸਤਾਈ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਵੀਡੀਓ ਬੜੀ ਇੰਪੋਰਟੈਂਟ ਵੀਡੀਓ ਹੈ। ਸਾਰੇ ਆਪਾਂ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ ਹਾਂ, ਪਰ ਗਰਦਨ ਦਾ ਦਰਦ ਬੜਾ ਕਾਮਨ ਪਾਇਆ ਜਾਂਦਾ ਹੈ। ਹਰ ਥਰਡ ਪਰਸਨ ਦੀ ਨੈਕ ਦੇ ਵਿੱਚ ਪੇਨ ਰਹਿੰਦੀ ਹੈ, ਨੈਕ ਦੇ ਵਿੱਚ ਸਵੈਲਿੰਗ ਆ ਜਾਂਦੀ ਹੈ ਔਰ ਦਰਦ ਰਹਿੰਦਾ ਹੈ, ਜਿਸ ਕਰਕੇ ਆਪਾਂ ਆਪਣਾ ਡੇਲੀ ਦੇ ਰੁਝਾਨ ਨਹੀਂ ਕਰ ਸਕਦੇ। ਅੱਜ ਦੀ ਵੀਡੀਓ ਬੜੀ ਹੀ ਇੰਪੋਰਟੈਂਟ ਵੀਡੀਓ, ਟੋਟਲ ਸੱਤ ਐਕਸਰਸਾਈਜ਼, ਸੱਤ ਸਟ੍ਰੈਚ ਲੈ ਕੇ ਆਏ ਹਾਂ ਗਰਦਨ ਦਾ ਦਰਦ ਦੂਰ ਕਰਨ ਲਈ। ਮੋਸਟਲੀ ਹਰ ਥਰਡ ਪਰਸਨ ਨੂੰ, ਹਰ ਤੀਜੇ ਪਰਸਨ ਨੂੰ ਗਰਦਨ ਦੇ ਵਿੱਚ ਦਰਦ ਰਹਿੰਦਾ ਹੈ ਜਾਂ ਇਸ ਜਗ੍ਹਾ ਤੇ ਸਵੈਲਿੰਗ ਆ ਜਾਂਦੀ ਹੈ ਜਾਂ ਗਰਦਨ ਦੇ ਮਸਲ ਟਾਈਟ ਹੋ ਜਾਂਦੇ ਆ। ਅਗਰ ਤੁਸੀਂ ਇਹ ਰੈਗੂਲਰ ਸੱਤ ਵਰਜਿਸ਼ਾਂ ਸਵੇਰੇ ਸ਼ਾਮ ਕਰੋਗੇ, ਪ੍ਰੋਪਰ ਇੰਸਟਰਕਸ਼ਨ ਨਾਲ ਜੋ ਅਸੀਂ ਬੋਲਾਂਗੇ, ਅਗਰ ਉਵੇਂ ਤੁਸੀਂ ਕਰੋਗੇ, ਸਕਰੀਨ ਨੂੰ ਵੱਡੀ ਕਰਕੇ ਦੇਖੋਗੇ, ਤਾਂ ਤੁਹਾਨੂੰ ਇਹ ਕੱਲੀ ਕੱਲੀ ਗੱਲ ਸਮਝ ਆਏਗੀ ਔਰ ਤੁਹਾਡੀ ਜੋ ਗਰਦਨ ਦਾ ਦਰਦ ਹੈ ਉਹ ਬਿਲਕੁਲ ਠੀਕ ਹੋ ਜਾਏਗਾ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਹਿਮਾਚਲ ਟੂਰਿਜ਼ਮ ਦੀ ਬਹੁਤ ਹੀ ਸੋਹਣੀ ਪ੍ਰਾਪਰਟੀ ਸੈਨਿਟਰੀ ਪੈਡਸ ਡੋਨੇਟ ਕਰਿਆ ਕਰਾਂਗੇ। YouTube ਤੇ ਪਹਿਲੀ ਵੀਡੀਓ ਹੈ। ਐਕਸਰਸਾਈਜ਼ ਡੇਲੀ ਕਰਨੀ ਹੈ। ਜੋ ਵਾਕਰ ਹੈ ਉਹ ਪਹਿਲੇ ਤਿੰਨ ਵੀਕ ਨਹੀਂ ਛੱਡਦਾ। ਨਾਗਪੁਰ, ਫਿਰ ਨੰਦੇੜ। ਤਾਜ ਮਹਿਲ ਦੇਖ ਰਹੇ ਸੀਗੇ ਤਾਂ ਇਹ ਲੱਗਦਾ ਸੀਗਾ ਇੱਕ ਰੈਕਟੈਂਗਲ ਸ਼ੇਪ। ਨੋ ਫੂਡ, ਆਪਣਾ ਫੂਡ ਪਹਿਲਾਂ ਪੈਕ ਕਰਾਓ ਆਪਣੀਆਂ ਫੌਜਾਂ ਦੇ ਨਾਲ। ਜਦੋਂ ਜਾਵਾਂਗੇ ਪਹਿਲਾਂ ਵੈਲੋਰ, ਜੋ ਗੋਲਡ ਕਹਾ I love my India. Back side ਤੇ ਦੇਖ ਰਹੇ ਹੋ ਮਾਤਰੀ ਮੰਦਿਰ, ਕਿੱਡੀ ਵੱਡੀ ਗੱਲ ਆ। ਔਰ ਇਹ ਪੌਂਡੀਚੇਰੀ ਦੇ ਵਿੱਚ ਪਹੁੰਚ ਗਏ ਸ਼੍ਰੀ ਗੁਰੂ ਨਾਨਕ ਧਾਮ ਰਮੇਸ਼ਵਰਮ। ਇਹ ਹੈ ਰਾਮਾਨਾਥਨ ਸਵਾਮੀ ਟੈਂਪਲ। ਟਾਈਮ ਆਪਾਂ ਜਾ ਰਹੇ ਹਾਂ ਧਨੁਸ਼ਕੋੜੀ ਜੋ, ਔਰ ਸਭ ਤੋਂ ਪਹਿਲਾਂ ਜਦੋਂ ਤੁਸੀਂ ਸਟਾਰਟ ਕਰਦੇ ਹਾਂ, ਨੰਬਰ ਇੱਕ ਐਕਸਰਸਾਈਜ਼ ਕੀ ਹੈ? ਸਟਰਨੋਕਲੀਡੋਮੈਸਟੋਇਡ ਮਸਲ ਨੂੰ ਸਟ੍ਰੈਚ ਕਰਨਾ। ਇਸ ਜਗ੍ਹਾ ਤੇ ਹੁੰਦਾ ਇਹ ਮਸਲ, ਇਸ ਨੂੰ ਆਪਾਂ ਕਿਵੇਂ ਸਟ੍ਰੈਚ ਕਰ ਸਕਦੇ ਹਾਂ, ਧਿਆਨ ਨਾਲ ਦੇਖਿਓ। ਸਭ ਤੋਂ ਪਹਿਲਾਂ ਆਪਾਂ ਨੈਕ ਨੂੰ ਪਿੱਛੇ ਲੈ ਜਾਣਾ ਹੈ ਔਰ ਇਸ ਨੂੰ ਰਾਈਟ ਸਾਈਡ ਤੇ ਟਿਲਟ ਕਰ ਦੇਣਾ ਹੈ ਔਰ ਇਸ ਨੂੰ ਇਦਾਂ ਆਪਾਂ ਦੂਸਰੀ ਸਾਈਡ ਨੂੰ ਰੋਟੇਟ ਕਰ ਦੇਣਾ ਹੈ। ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਤੀਹ ਸੈਕਿੰਡ ਹੋਲਡ ਰੱਖਾਂਗੇ ਆਪਾਂ, then relax. ਦੁਬਾਰਾ ਦੇਖੋ ਧਿਆਨ ਨਾਲ, ਗਰਦਨ ਨੂੰ ਪਿੱਛੇ ਲੈ ਜਾਣਾ ਹੈ ਆਪਾਂ ਔਰ ਇਸ ਨੂੰ ਆਪਾਂ ਰਾਈਟ ਸਾਈਡ ਤੇ ਟਿਲਟ ਕਰ ਦੇਣਾ ਹੈ ਔਰ ਰੋਟੇਟ ਕਰ ਦੇਣਾ ਹੈ। ਇਸ ਜਗ੍ਹਾ ਤੇ ਸਟ੍ਰੈਚ ਪਏਗਾ ਸਟਰਨੋਕਲੀਡੋਮੈਸਟੋਇਡ ਨੂੰ। ਤੀਹ ਸੈਕਿੰਡ ਹੋਲਡ ਰੱਖਾਂਗੇ, then relax. ਇਸ ਦੀਆਂ ਟੂ ਰੈਪੀਟੀਸ਼ਨਸ ਕਰਨੀਆਂ ਸਵੇਰੇ, ਟੂ ਰੈਪੀਟੀਸ਼ਨਸ ਸ਼ਾਮ ਨੂੰ। ਸੋ ਇਹ ਸੀ ਨੰਬਰ ਇੱਕ ਸਟ੍ਰੈਚ, S C M stretch. Number ਦੋ ਦੇ ਵਿੱਚ ਕੀ ਹੈ? ਅਪਰ ਟ੍ਰੈਪੀਜ਼ੀਅਸ ਨੂੰ ਆਪਾਂ ਸਟ੍ਰੈਚ ਕਰਾਂਗੇ। ਇਹ ਵਾਲੇ ਜੋ ਮਸਲਸ ਹੁੰਦੇ ਨੇ ਆਪਣੇ, ਇਸ ਵਾਲੇ ਮਸਲਸ ਨੂੰ ਆਪਾਂ ਸਟ੍ਰੈਚ ਕਰਾਂਗੇ। ਸਭ ਤੋਂ ਪਹਿਲਾਂ ਕੀ ਹੈ, ਆਪਾਂ ਆਪਣੇ ਈਅਰ ਨੂੰ ਕੋਸ਼ਿਸ਼ ਕਰਾਂਗੇ ਵੀ ਸ਼ੋਲਡਰ ਦੇ ਨਾਲ ਟੱਚ ਕਰੀਏ। ਚਲੋ ਕਰੋ, ਰਾਈਟ ਸਾਈਡ ਤੇ ਆਪਾਂ ਕਰਾਂਗੇ, ਲੈਫਟ ਸਾਈਡ ਤੇ ਸਟ੍ਰੈਚ ਪਏਗਾ। ਕੋਸ਼ਿਸ਼ ਕਰੋ। ਹੁਣ ਹੱਥ ਲਿਆਓ ਆਪਣਾ ਰਾਈਟ ਵਾਲਾ, ਉਸ ਨੂੰ ਸਿਰ ਨੂੰ ਪਕੜ ਕੇ ਨੀਚੇ ਨੂੰ ਸਟ੍ਰੈਚ ਕਰ ਦਿਓ, ਜ਼ੋਰ ਦੀ ਸਟ੍ਰੈਚ ਕਰ ਦਿਓ ਨੀਚੇ ਨੂੰ। ਯੈਸ, ਸ਼ਾਬਾਸ਼। ਹਾਂ, ਇਸ ਜਗ੍ਹਾ ਤੇ ਸਟ੍ਰੈਚ ਪਏਗਾ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਤੀਹ second hold. one two three four five six seven eight nine ten eleven twelve thirteen fourteen dash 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 thirty। ਤੁਸੀਂ ਡੈਸ਼ ਡੈਸ਼ ਤੀਹ ਨਹੀਂ ਕਰਨੀ, ਤੁਸੀਂ ਪੂਰੇ ਤੀਹ ਸਕਿੰਟ ਗਿਣਨੇ ਨੇ, ਫਿਰ ਛੱਡਣਾ ਵਾ। ਚਲੋ ਰਿਲੈਕਸ ਹੋ ਜਾਓ, ਤੁਸੀਂ ਵੀ ਰਿਲੈਕਸ ਹੋ ਜਾਓ। ਚਲੋ ਹੁਣ ਆਪਾਂ ਰਾਈਟ ਸਾਈਡ ਦਾ ਸਟ੍ਰੈਚ ਕਰਕੇ ਦਿਖਾਵਾਂਗੇ। ਚਲੋ ਪਹਿਲਾਂ ਆਪਾਂ ਸਿੱਧਾ ਦੇਖਾਂਗੇ ਔਰ ਫਿਰ ਆਪਾਂ ਕੋਸ਼ਿਸ਼ ਕਰਾਂਗੇ ਵੀ ਈਅਰ ਨੂੰ ਸ਼ੋਲਡਰ ਦੇ ਨਾਲ ਟੱਚ ਕਰਨਾ। ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ। ਚਲੋ ਹੁਣ ਆਪਦਾ ਲੈਫਟ ਹੈਂਡ, ਖੱਬਾ ਹੱਥ ਲਿਆਓ। ਖੱਬੇ ਹੱਥ ਨਾਲ ਆਪਾਂ ਹੁਣ ਪਹਿਲਾਂ ਨੀਚੇ ਜਾਵਾਂਗੇ, ਖੱਬੇ ਹੱਥ ਨਾਲ ਇਦਾਂ ਸਟ੍ਰੈਚ ਕਰਾਂਗੇ। ਇੱਥੇ ਆਪਾਂ ਕਾਊਂਟ ਕਰਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਡੈਸ਼ ਡੈਸ਼ ਤੀਹ। ਛੱਡ ਦਿਓ, ਰਿਲੈਕਸ ਹੋ ਜਾਓ। ਇਸ ਦੇ ਵੀ ਤੁਸੀਂ ਤਿੰਨ ਰੈਪੀਟੀਸ਼ਨ ਸਵੇਰੇ, ਤਿੰਨ ਰੈਪੀਟੀਸ਼ਨ ਸ਼ਾਮ ਨੂੰ, ਤੀਹ ਤੀਹ ਸਕਿੰਟ ਦੀਆਂ, ਪ੍ਰੋਪਰ ਤੀਹ ਗਿਣਨੇ ਆ ਅਸੀਂ। ਵੀਡੀਓ ਵੱਡੀ ਨਾ ਹੋ ਜਾਵੇ ਤਾਂ ਕਰਕੇ ਡੈਸ਼ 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 ਗਿਣ ਰਹੇ ਆ। ਇਹ ਹੋ ਗਿਆ ਦੋ। ਥਰਡ ਸਭ ਤੋਂ ਇੰਪੋਰਟੈਂਟ ਲਿਵੇਟਰ ਸਕੈਪੂਲਰ ਸਟ੍ਰੈਚ। ਇਸ ਦੇ ਵਿੱਚ ਕੀ ਹੈ, ਆਪਾਂ ਬਿਲਕੁਲ ਸਟ੍ਰੇਟ ਕਰਾਂਗੇ ਔਰ ਫਿਰ ਆਪਾਂ ਨੈਕ ਆਪਣੀ ਲੈਫਟ ਸਾਈਡ ਨੂੰ ਪੰਤਾਲੀ ਡਿਗਰੀ ਤੇ ਟਿਲਟ ਕਰ ਦਾਂਗੇ। ਪੰਤਾਲੀ ਡਿਗਰੀ ਤੇ ਟਿਲਟ ਕਰ ਦਾਂਗੇ, ਪੰਤਾਲੀ ਡਿਗਰੀ ਤੇ ਆਪਾਂ ਟਿਲਟ ਕਰ ਦਾਂਗੇ। ਫਿਰ ਆਪਾਂ ਆਪਣੀ ਕੱਛ ਵੱਲ ਦੇਖਣ ਦੀ ਕੋਸ਼ਿਸ਼ ਕਰਾਂਗੇ। ਕੱਛ ਵੱਲ ਦੇਖੋ, ਹਾਂਜੀ, ਥੋੜਾ ਜਿਹਾ ਇੱਥੇ ਰੱਖ ਕੇ ਕੱਛ ਵੱਲ ਦੇਖੋ, ਇਦਾਂ ਕਰਕੇ ਕੱਛ ਵੱਲ ਦੇਖਣ ਦੀ ਕੋਸ਼ਿਸ਼ ਕਰਾਂਗੇ। ਫਿਰ ਆਪਣੇ ਲੈਫਟ ਹੈਂਡ ਨਾਲ ਆਪਾਂ ਆਪਣੇ ਸਿਰ ਨੂੰ ਪਕੜ ਲੈਣਾ ਹੈ ਔਰ ਨੀਚੇ ਨੂੰ ਸਟ੍ਰੈਚ ਕਰਨਾ ਹੈ ਇਸ ਤਰ੍ਹਾਂ। ਹਾਂਜੀ, ਇਸ ਜਗ੍ਹਾ ਤੇ ਸਟ੍ਰੈਚ ਪਏਗਾ। Levator scapulae muscle, levator scapulae muscle ਦਾ ਸਟ੍ਰੈਚ ਹੈ ਇਹ। ਇਸ ਤਰ੍ਹਾਂ ਆਪਾਂ ਨੀਚੇ ਜਾਵਾਂਗੇ, ਤੀਹ ਸੈਕਿੰਡ ਹੋਲਡ ਰੱਖਾਂਗੇ, ਫਿਰ ਆਪਾਂ ਰਿਲੈਕਸ ਕਰਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ dash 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 thirty, then relax। ਇੱਕ ਗੱਲ ਦਾ ਧਿਆਨ ਰੱਖਿਓ, ਆਪਾਂ ਆਪਣੀ ਕੱਛ ਦੇ ਵੱਲ ਦੇਖਣਾ ਹੈ, ਠੀਕ ਹੈ ਜੀ। ਇਸ ਨੂੰ ਵੀ ਆਪਾਂ ਤਿੰਨ ਰੈਪੀਟੀਸ਼ਨਸ। ਹੁਣ ਆਪਾਂ ਆਪਣੇ ਲੈਫਟ ਸਾਈਡ ਵਾਲੇ ਐਲੀਵੇਟਰ ਸਕੈਪੂਲਾ ਨੂੰ ਸਟ੍ਰੈਚ ਕਰਕੇ ਦਿਖਾਵਾਂਗੇ। ਸਾਹਮਣੇ ਦੇਖੋ ਪਹਿਲਾਂ, ਫਿਰ ਪੰਤਾਲੀ ਡਿਗਰੀ ਤੇ ਟਿਲਟ ਕਰ ਦਿਓ। ਹੂੰ ਪੰਤਾਲੀ ਡਿਗਰੀ ਤੇ ਟਿਲਟ, ਪੰਤਾਲੀ ਡਿਗਰੀ ਤੇ ਟਿਲਟ, ਪੰਤਾਲੀ ਡਿਗਰੀ ਤੇ ਟਿਲਟ। ਇੱਧਰ ਦੇਖੋ ਸਾਹਮਣੇ ਇਸ ਜਗ੍ਹਾ ਤੇ ਪੰਤਾਲੀ ਡਿਗਰੀ ਟਿਲਟ। ਚਲੋ ਹੁਣ ਆਪਾਂ ਰਾਈਟ ਹੈਂਡ ਨੂੰ ਇਸ ਜਗ੍ਹਾ ਤੇ ਰੱਖਾਂਗੇ ਔਰ ਕੱਛ ਵੱਲ ਦੇਖੋ, ਇਦਾਂ ਨੀਚੇ ਜਾਵਾਂਗੇ ਇਸ ਜਗ੍ਹਾ ਤੇ। ਇੱਥੇ ਸਟ੍ਰੈਚ ਕਰਕੇ ਰੱਖੋ। ਚਲੋ ਸਟ੍ਰੈਚ ਕਰੋ। ਹਾਂਜੀ, ਪੰਤਾਲੀ ਡਿਗਰੀ ਟਿਲਟ, ਕੱਛ ਵੱਲ ਦੇਖਾਂਗੇ ਔਰ ਦੂਸਰੇ ਹੈਂਡ ਨਾਲ ਇਸ ਨੂੰ ਸਟ੍ਰੈਚ ਕਰਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਡੈਸ਼ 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 ਤੀਹ। ਰਿਲੈਕਸ, ਰਿਲੈਕਸ ਹੋ ਜਾਓ।
ਇਹ ਹੋ ਗਿਆ ਥਰਡ ਲਿਵੇਟਰ ਸਕੈਪੂਲਾਈ ਸਟ੍ਰੈਚ। ਯੈਸ, ਹੁਣ ਆਪਾਂ ਗੱਲ ਕਰਨ ਲੱਗੇ ਹਾਂ ਲਾਸਟ ਸਟ੍ਰੈਚ ਦੀ। ਇਸ ਦੀਆਂ ਤਿੰਨ ਰੈਪੀਟੀਸ਼ਨਸ ਕਰਨੀਆਂ ਨੇ। ਤਿੰਨ ਰੈਪੀਟੀਸ਼ਨਸ ਤੀਹ ਸਕਿੰਟ ਗਿਣ ਕੇ ਰਾਈਟ ਸਾਈਡ ਤੇ, ਤਿੰਨ ਰੈਪੀਟੀਸ਼ਨਸ ਤੀਹ ਸਕਿੰਟ ਤੀਹ ਸਕਿੰਟ ਗਿਣ ਕੇ ਲੈਫਟ ਸਾਈਡ ਤੇ। ਸਭ ਤੋਂ ਇੰਪੋਰਟੈਂਟ ਸਟ੍ਰੈਚ, ਲਾਸਟ ਸਟ੍ਰੈਚ, ਇਸ ਨੂੰ ਸਬ ਆਸੀਪੀਟਲ ਮਸਲਸ ਦਾ ਸਟ੍ਰੈਚ ਕਿਹਾ ਜਾਂਦਾ ਹੈ। ਆਪਣੇ ਨੈਕ ਦੀ ਇਸ ਜਗ੍ਹਾ ਤੇ ਸਬ ਆਸੀਪੀਟਲ ਜੁਆਇੰਟਸ ਨੇ ਔਰ ਇਸ ਮਸਲ ਨੂੰ ਆਪਾਂ with the help of towel ਕਿਵੇਂ ਸਟ੍ਰੈਚ ਕਰ ਸਕਦੇ ਹਾਂ, ਬੜਾ ਹੀ ਆਸਾਨ ਫਾਰਮੂਲਾ ਹੈ। ਫੋਰ ਐਗਜ਼ਾਮਪਲ, ਆਪਾਂ ਰਾਈਟ ਸਾਈਡ ਦਾ ਸਟ੍ਰੈਚ ਕਰਨਾ ਤਾਂ ਆਪਾਂ ਟਾਵਲ ਨੂੰ ਗਲੇ 'ਚ ਪਾ ਲੈਣਾ ਹੈ ਔਰ ਆਪਣੀ ਜੋ ਰਾਈਟ ਸਾਈਡ ਰਾਈਟ ਹੈਂਡ ਨਾਲ ਆਪਾਂ ਲੈਫਟ ਸਾਈਡ ਦਾ ਟਾਵਲ ਚੈਸਟ ਕੋਲੋਂ ਪਕੜਨਾ ਹੈ। ਹਾਂਜੀ, ਚੈਸਟ ਕੋਲੋਂ ਪਕੜਨਾ ਹੈ। ਇਸ ਨੂੰ ਨੀਚੇ ਰੱਖੋ ਪਿੰਕੀ ਜੀ। ਰਾਈਟ ਹੈਂਡ ਨਾਲ, ਰਾਈਟ ਹੈਂਡ ਸੱਜੇ ਹੱਥ ਨਾਲ ਇਸ ਨੂੰ ਪਕੜੋ ਟਾਵਲ ਨੂੰ। ਹਾਂ, ਚੈਸਟ ਕੋਲੋਂ ਉੱਪਰੋਂ ਉੱਪਰੋਂ, ਹਾਂਜੀ, ਉੱਪਰੋਂ ਇਸ ਤਰ੍ਹਾਂ ਪਕੜ ਕੇ ਹੁਣ ਆਪਾਂ ਆਪਣੇ ਜੋ ਲੈਫਟ ਹੈਂਡ ਹੈ ਉਸ ਨੂੰ ਇੱਥੋਂ ਪਕੜ ਲੈਣਾ ਹੈ ਔਰ ਇਸ ਨੂੰ ਨੀਚੇ ਨੂੰ ਖਿੱਚਣਾ ਹੈ ਔਰ ਇਸ ਨੂੰ ਸਾਹਮਣੇ ਸਟ੍ਰੇਟ ਲੈ ਜਾਣਾ ਹੈ। ਪਹਿਲਾਂ ਸਟ੍ਰੇਟ ਲੈ ਜਾਓ, ਸਟ੍ਰੇਟ ਲੈ ਜਾਓ ਔਰ ਆਪਾਂ ਲੈਫਟ ਸਾਈਡ ਨੂੰ ਗਰਦਨ ਨੂੰ ਘੁਮਾ ਦੇਣਾ with the help of towel, ਜ਼ੋਰ ਦੀ, ਇਸ ਤਰ੍ਹਾਂ। ਹਾਂਜੀ, ਘੁਮਾ ਦਿਓ, ਘੁਮਾ ਦਿਓ, ਹੋਰ ਘੁਮਾ ਦਿਓ। ਇਸ ਤਰ੍ਹਾਂ ਘੁਮਾ ਦੇਣਾ ਹੈ। ਇੱਥੇ ਆਪਾਂ ਤੀਹ ਸੈਕਿੰਡ ਹੋਲਡ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਪੰਦਰਾਂ, ਡੈਸ਼ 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 ਤੀਹ। ਰਿਲੈਕਸ ਹੋ ਜਾਓ, ਰਿਲੈਕਸ ਹੋ ਜਾਓ। ਹੁਣ ਆਪਾਂ ਤੁਹਾਨੂੰ ਦੱਸਾਂਗੇ ਲੈਫਟ ਸਾਈਡ ਤੇ ਕਿਵੇਂ ਜਾਣਾ। ਸੇਮ ਉਸੇ ਤਰ੍ਹਾਂ ਹੀ ਆਪਣੇ ਜੋ ਲੈਫਟ ਹੈਂਡ ਹੈ, ਖੱਬਾ ਹੱਥ ਹੈ, ਖੱਬੇ ਹੱਥ ਨਾਲ ਤੌਲੀਏ ਨੂੰ ਪਕੜ ਲੈਣਾ ਹੈ। ਪਕੜੋ ਖੱਬੇ ਹੱਥ ਨਾਲ, ਚੈਸਟ ਕੋਲੋਂ, ਚੈਸਟ ਕੋਲੋਂ ਪਕੜੋ, ਚੈਸਟ ਕੋਲੋਂ। ਇਹ ਟਾਵਲ ਉੱਪਰਲੀ ਸਾਈਡ ਆਏਗਾ ਇਸ ਤਰ੍ਹਾਂ, ਇਸ ਤਰ੍ਹਾਂ। ਇਹ ਹੱਥ ਪਰੇ ਕਰੋ, ਹੱਥ ਪਰੇ ਕਰੋ। ਹਾਂਜੀ, ਇਸ ਨੂੰ ਛੱਡ ਦਿਓ, ਇਸ ਨੂੰ ਛੱਡ ਦਿਓ। ਖੱਬੇ ਹੱਥ ਨਾਲ ਪਹਿਲਾਂ ਥੱਲਿਓਂ ਪਕੜਾਂਗੇ, ਫਿਰ ਸੱਜੇ ਹੱਥ ਨਾਲ ਤੌਲੀਏ ਨੂੰ ਇਸ ਤਰ੍ਹਾਂ ਆਪਾਂ ਇਸ ਸਾਈਡ ਤੇ ਲੈ ਜਾਵਾਂਗੇ। ਚਲੋ, ਯੈਸ, ਲੈ ਜਾਓ, ਘੁਮਾ ਦਿਓ, ਹੋਰ ਕਰ ਦਿਓ ਟਿਲਟ, ਸ਼ਾਬਾਸ਼। ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਦੇਖੋ ਧਿਆਨ ਨਾਲ, ਆਪਾਂ ਜੋ ਲੈਫਟ ਹੈਂਡ ਹੈ ਉਸ ਨਾਲ ਆਪਾਂ ਰਾਈਟ ਸਾਈਡ ਦਾ ਜੋ ਤੌਲੀਆ ਉਹ ਪਕੜ ਲੈਣਾ, ਰਾਈਟ ਹੈਂਡ ਨਾਲ ਇਸ ਤਰ੍ਹਾਂ ਪਕੜ ਕੇ ਇਦਾਂ ਘੁਮਾ ਦੇਣਾ ਹੈ, ਇਸ ਤਰ੍ਹਾਂ। ਤੀਹ second hold. ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, dash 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 thirty, then relax. Relax ਹੋ ਜਾਓ, ਰਿਲੈਕਸ ਹੋ ਜਾਓ। ਇਸ ਦੀਆਂ ਵੀ ਤਿੰਨ repetitions right side, ਤਿੰਨ ਰੈਪੀਟੀਸ਼ਨਸ ਲੈਫਟ ਸਾਈਡ। ਵੀਡੀਓ ਨੂੰ ਅੱਗੇ ਪਿੱਛੇ ਕਰਕੇ ਧਿਆਨ ਨਾਲ ਦੇਖਿਓ। ਇਹ ਸਟ੍ਰੈਚ ਬੜਾ ਈਜ਼ੀ ਸਟ੍ਰੈਚ ਹੈ। ਮੈਂ ਦੁਬਾਰਾ ਤੁਹਾਨੂੰ ਦੱਸਦਾ, ਅਗਰ ਰਾਈਟ ਸਾਈਡ ਤੇ ਕਰਨਾ ਹੋਵੇ ਸਟ੍ਰੈਚ, ਆਪਣਾ ਆਪਣਾ ਜੋ <coughs> ਰਾਈਟ ਹੈਂਡ ਹੈ ਉਸ ਨਾਲ ਆਪਾਂ ਇਸ ਟਾਵਲ ਨੂੰ ਇਦਾਂ ਪਕੜ ਲਿਆ ਔਰ ਲੈਫਟ ਹੈਂਡ ਨਾਲ ਇਧਰੋਂ ਇਸ ਨੂੰ ਖਿੱਚ ਦੇਣਾ ਹੈ ਔਰ ਇਦਾਂ ਘੁਮਾ ਦੇਣਾ ਹੈ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਹੋਲਡ ਕਰਾਂਗੇ ਤੀਹ ਸੈਕਿੰਡ, then relax. ਇਹ ਸਭ ਤੋਂ ਇੰਪੋਰਟੈਂਟ ਸਟ੍ਰੈਚ ਸੀਗਾ ਜਿਸ ਨੂੰ ਸਬ ਆਸੀਪੀਟਲ ਮਸਲ ਦਾ ਸਟ੍ਰੈਚ ਕਿਹਾ ਜਾਂਦਾ ਹੈ। ਹੁਣ ਆਪਣੀਆਂ ਰਹਿ ਗਈਆਂ ਸਿਰਫ ਤਿੰਨ ਐਕਸਰਸਾਈਜ਼ਾਂ, ਉਹ ਤੁਹਾਨੂੰ ਅਸੀਂ ਪਰਫਾਰਮ ਕਰਕੇ ਦਿਖਾਵਾਂਗੇ। ਦੋਨੋਂ ਹੱਥ ਆਪਾਂ ਇਸ ਤਰ੍ਹਾਂ ਕਰ ਲੈਣੇ ਆ, ਇਸ ਤਰ੍ਹਾਂ ਕਰਕੇ। ਯੈਸ, ਇਸ ਨੂੰ ਆਪਾਂ ਹੈੱਡ ਦੀ ਬੈਕ ਸਾਈਡ ਤੇ ਲਿਆਉਣਾ ਇਸ ਜਗ੍ਹਾ ਤੇ, ਬਿਲਕੁਲ ਸੈਂਟਰ ਤੇ, ਇਸ ਜਗ੍ਹਾ ਤੇ, ਔਰ ਹੈੱਡ ਦਾ ਪ੍ਰੈਸ਼ਰ ਪਿੱਛੇ ਨੂੰ, ਹੈਂਡਸ ਦਾ ਪ੍ਰੈਸ਼ਰ ਅੱਗੇ ਨੂੰ। ਇਸ ਜਗ੍ਹਾ ਆਪਾਂ ਐਦਾਂ ਸਟ੍ਰੈਚ ਕਰਾਂਗੇ, ਐਦਾਂ ਸਟ੍ਰੈਚ ਕਰਾਂਗੇ ਅੱਗੇ ਨੂੰ, ਇਹ ਪਿੱਛੇ ਨੂੰ। ਢੋਲ ਨਹੀਂ ਲਗਾਉਣੀ ਚੇਅਰ ਤੇ ਅਗਰ ਬੈਠ ਕੇ ਕਰਨੀ ਹੈ, ਢੋਲ ਬਿਲਕੁਲ ਨਹੀਂ ਲਗਾਵਾਂਗੇ। ਇਦਾਂ ਦੋਨੋਂ ਸਾਈਡ ਤੋਂ ਇਕੁਅਲ ਪ੍ਰੈਸ਼ਰ ਰਹੇਗਾ। ਦਸ ਸੈਕਿੰਡ ਹੋਲਡ ਕਰਾਂਗੇ। ਚਲੋ ਜ਼ੋਰ ਲਾਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਰਿਲੈਕਸ। ਧਿਆਨ ਨਾਲ ਦੋਨੋਂ ਹੱਥ ਇਦਾਂ ਕਰਕੇ ਇਸ ਜਗ੍ਹਾ ਤੇ ਆਪਾਂ ਰੱਖ ਲੈਣਾ ਹੈ ਹੈੱਡ ਤੇ। ਹੈੱਡ ਨੂੰ ਅੱਗੇ ਨੂੰ ਧੱਕਾਂਗੇ ਹੱਥ ਨਾਲ ਔਰ ਹੈੱਡ ਦਾ ਜ਼ੋਰ ਹੈ ਜੋ ਪਿੱਛੇ ਨੂੰ ਰਹੇਗਾ। ਦਸ ਸੈਕਿੰਡ ਹੋਲਡ। ਇਸ ਦੇ ਤੁਸੀਂ ਸੱਤ ਰੈਪੀਟੀਸ਼ਨਸ ਕਰਨੇ ਨੇ। ਇਹ ਹੋ ਗਈ ਐਕਸਰਸਾਈਜ਼ ਨੰਬਰ ਪੰਜ। ਹੁਣ ਐਕਸਰਸਾਈਜ਼ ਨੰਬਰ ਛੇ ਕੀ ਹੈ? ਇਦਾਂ ਆਪਾਂ ਹੱਥ ਕਰ ਲੈਣਾ ਹੈ ਇਸ ਤਰ੍ਹਾਂ ਔਰ ਇਸ ਨੂੰ ਆਪਾਂ ਆਪਣੇ ਈਅਰ ਤੋਂ ਉੱਪਰ ਇਸ ਜਗ੍ਹਾ ਰੱਖ ਲੈਣਾ। ਇਹਨੂੰ ਆਪਾਂ ਇੱਧਰ ਨੂੰ ਪੁਸ਼ ਕਰਾਂਗੇ, ਧੱਕਾ ਮਾਰਾਂਗੇ ਔਰ ਸਿਰ ਨੂੰ ਇੱਧਰ ਨੂੰ ਜ਼ੋਰ ਲਾਵਾਂਗੇ। ਜ਼ੋਰ ਲਗਾਓ। ਯੈਸ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਛੱਡ ਦਿਓ। ਇਸ ਨੂੰ ਮੈਂ ਇੱਧਰ ਨੂੰ ਜ਼ੋਰ ਲਾਉਂਗਾ, ਇਹ ਇੱਧਰ ਨੂੰ ਜ਼ੋਰ ਲਾਉਣਗੇ। ਲਾ ਕੇ ਦਿਖਾਓ। ਯੈਸ, ਇਦਾਂ ਜ਼ੋਰ ਲਾਉਣਾ ਹੈ। ਦਸ ਸੈਕਿੰਡ ਹੋਲਡ, then relax. ਇਸ ਦੀਆਂ ਵੀ ਸੱਤ ਰੈਪੀਟੀਸ਼ਨ। ਸੇਮ ਇਸ ਸਾਈਡ ਕਰਨਾ ਹੈ। ਇਸ ਸਾਈਡ ਕਰਕੇ ਦਿਖਾਓ। ਹਾਂਜੀ, ਥੋੜਾ ਉੱਪਰ। ਹਾਂਜੀ, ਲਾਓ ਜ਼ੋਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਰਿਲੈਕਸ। ਫਰੰਟ ਤੇ ਨਹੀਂ ਕਰਨਾ, ਸਿਰਫ ਤਿੰਨੋਂ ਸਾਈਡ ਤੋਂ ਪੁਸ਼ ਕਰਨਾ ਹੈ, ਤਿੰਨੋਂ ਸਾਈਡ ਤੋਂ ਧੱਕਾ ਲਾਉਣਾ ਹੈ ਗਰਦਨ ਨੂੰ, ਪਿੱਛਿਓਂ, ਸਾਈਡ ਤੋਂ, ਸਾਈਡ ਤੋਂ। ਸੱਤ ਸੱਤ ਰੈਪੀਟੀਸ਼ਨਾਂ, ਸੱਤ ਸੱਤ ਵਾਰੀ ਕਰਨਾ ਹੈ, ਦਸ ਗਿਣ ਕੇ। ਇਹ ਹੋ ਗਏ ਸੱਤ ਐਕਸਰਸਾਈਜ਼, ਸੱਤ ਵਰਜਿਸ਼ਾਂ ਤੁਹਾਡੇ ਗਰਦਨ ਦੇ ਦਰਦ ਦੀਆਂ। ਅਗਰ ਤੁਸੀਂ ਇਹ ਰੈਗੂਲਰ ਸਵੇਰੇ ਸ਼ਾਮ ਕਰਦੇ ਹੋ ਤਾਂ ਤੁਹਾਡੀ ਗਰਦਨ ਦਾ ਦਰਦ ਕਦੇ ਵੀ ਨਹੀਂ ਹੋਏਗਾ। ਇਹ ਪ੍ਰੋਪਰ ਇਨਸਟਰਕਸ਼ਨਸ ਨਾਲ ਕਰਨਾ, ਧਿਆਨ ਨਾਲ ਵੀਡੀਓ ਸਾਹਮਣੇ ਸਕਰੀਨ ਤੇ ਲਾ ਕੇ ਬਾਰ-ਬਾਰ ਅੱਗੇ ਪਿੱਛੇ ਕਰਕੇ ਦੇਖਣਾ ਧਿਆਨ ਨਾਲ। ਹੋਪ ਇਹ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਇਹ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ thanks. ਸਤਿ ਸ਼੍ਰੀ ਅਕਾਲ ਔਰ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।